ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਅਤੇ ਸ਼ਹੀਦ ਭਾਈ ਮਨੀ ਸਿੰਘ ਗੁਰਮਤਿ ਵਿਦਿਆਲੇ ਦੇ ਵਿਦਿਆਰਥੀ ਜਨੋ, ਅੱਜ ਆਪਾਂ ਬਾਲ ਉਪਦੇਸ਼ ਦਾ ਜੋ ਪੰਜਵਾਂ ਪਾਠ ਹੈ, ਉਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ, ਇਸ ਨੂੰ ਜਾਣਾਂਗੇ। ਇਸ ਪਾਠ ਦੇ ਵਿੱਚ ਮੁਕਤੇ ਵਾਲੇ ਅੱਖਰ ਹਨ। ਜਿਨ੍ਹਾਂ ਅੱਖਰਾਂ ਨੂੰ ਕੋਈ ਵੀ ਲਗਾ ਮਾਤਰਾ ਨਾ ਲੱਗੀ ਹੋਵੇ, ਉਹਨਾਂ ਅੱਖਰਾਂ ਨੂੰ ਮੁਕਤੇ ਵਾਲੇ ਅੱਖਰ ਕਿਹਾ ਜਾਂਦਾ ਹੈ। ਹੁਣ ਧਿਆਨ ਦੇ ਨਾਲ ਜਿਵੇਂ ਇਹਨਾਂ ਦਾ ਉਚਾਰਨ ਕਰਾਂਗੇ, ਆਪ ਜੀਆਂ ਨੇ ਸੁਣਨਾ ਹੈ, ਫਿਰ ਆਪ ਇਸ ਨੂੰ ਜੋ ਹੈ 25 ਵਾਰ ਪੜ੍ਹਨਾ ਹੈ। ਧਿਆਨ ਦੇ ਨਾਲ ਇਸ ਨੂੰ ਸੁਣੋ। ਮੁਕਤੇ ਵਾਲੇ ਦੋ ਅੱਖਰੇ ਸ਼ਬਦ: ਗੱਗਾ ਮੁਕਤਾ, ਲੱਲਾ ਮੁਕਤਾ, ਗਲ, ਰਸ, ਕਲ, ਭਰ, ਅਬ, ਮਰ, ਦਸ, ਕਸ, ਨਸ, ਘਰ, ਚੱਲ, ਕਰ, ਫੜ, ਤਪ, ਬਲ, ਤਰ, ਜਰ, ਨਰ, ਪਲ, ਧਰ, ਛੱਜ, ਕਣ, ਹਠ, ਘਸ, ਛਲ, ਜਲ, ਲੜ, ਡਰ, ਮਨ, ਖਤ। ਜਲ ਭਰ, ਤਰ ਫੜ, ਘਰ ਚੱਲ, ਹਠ ਨਾ ਕਰ, ਘਰ ਫਲ ਹਨ, ਸਭ ਘਰ ਹਨ, 10 ਨਗ ਹਨ, ਵਲ ਛਲ ਨਾ ਕਰ, ਨਸ ਘਰ ਚੱਲ, ਗੱਲ ਕਰ। ਹੁਣ ਜੋ ਮੁਕਤੇ ਵਾਲੇ ਤਿੰਨ ਅੱਖਰੀ ਸ਼ਬਦ ਹਨ, ਉਹਨਾਂ ਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ। ਬੱਬਾ ਮੁਕਤਾ, ਦੱਦਾ ਮੁਕਤਾ, ਲੱਲਾ ਮੁਕਤਾ, ਬਦਲ, ਮਟਰ, ਬਟਨ, ਗਰਮ, ਨਰਮ, ਮਲਮ, ਖਸਮ, ਧਰਮ, ਕਲਮ, ਸੜਕ, ਰਤਨ, ਬਲਬ, ਕਮਲ, ਚਰਨ, ਸਰਲ, ਖਬਰ, ਹਰਨ, ਟਹਿਲ, ਮਹਿਲ, ਅਮਰ, ਭਗਤ, ਜਗਤ, ਕਣਕ, ਬਤਖ, ਸ਼ਰਤ। ਭਜਨ ਸਿੰਘ ਖਬਰ ਕਰ, ਭਗਤ ਬਣ, ਅਮਰ ਸਿੰਘ ਕਲਮ ਫੜ, ਮਟਰ ਨਰਮ ਹਨ, ਜਲ ਗਰਮ ਕਰ, ਮਹਿਲ ਤੱਕ ਚੱਲ, ਕਪਟ ਨਾ ਕਰ। ਹੁਣ ਜੋ ਮੁਕਤੇ ਵਾਲੇ ਚਾਰ ਅੱਖਰੀ ਸ਼ਬਦ ਹਨ, ਪੱਪਾ, ਰਾਰਾ, ਬੱਬਾ ਅਤੇ ਤੱਤਾ। ਪਰਬਤ, ਮਲਮਲ, ਅਦਰਕ, ਗੜਬੜ, ਕਸਰਤ, ਸਰਕਸ, ਗਲਗਲ, ਮਤਲਬ, ਬਰਤਨ, ਹਰਕਤ, ਜਲ ਥਲ, ਝਟਪਟ, ਹਲਚਲ, ਅਣਬਣ, ਹਰਮਨ, ਸਰਵਣ, ਮਖਮਲ, ਦਰਸ਼ਨ, ਨਫ਼ਰਤ, ਸ਼ਰਬਤ। ਅਰਜਨ ਸਿੰਘ ਕਸਰਤ ਕਰ, ਝਟਪਟ ਚੱਲ, ਦਰਸ਼ਨ ਕਰ, ਹਰਮਨ ਬਣ, ਹਰਕਤ ਨਾ ਕਰ, ਸਰਵਣ ਸਿੰਘ ਗੜਬੜ ਨਾ ਕਰ, ਬਰਤਨ ਫੜ, ਜਰਮਲ ਸਿੰਘ ਨਫ਼ਰਤ ਨਾ ਕਰ। ਵਾਹਿਗੁਰੂ ਜੀ ਕਾ।